ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Ajit Web TV ਦੇ ਦਰਸ਼ਕਾਂ ਦਾ Zaika ਪ੍ਰੋਗਰਾਮ ਵਿੱਚ ਸਵਾਗਤ ਹੈ। ਤੇ ਲੋ ਜੀ, ਜਿਹੜੇ ਸ਼ੂਗਰ ਨਹੀਂ ਖਾਂਦੇ ਉਹਨਾਂ ਲਈ ਅੱਜ ਇੱਕ ਮਜ਼ੇਦਾਰ ਦੀ ਰੈਸਪੀ ਲੈ ਕੇ ਹਾਜ਼ਰ ਹੋਏ ਹਾਂ। ਤੇ ਆਓ ਫਿਰ ਫਟਾਫਟ ਕਿਚਨ 'ਚ ਚੱਲੀਏ ਤੇ ਬਣਾਈਏ।
ਸੜਕ ਸੁਰੱਖਿਆ ਫੋਰਸ ਪੰਜਾਬ ਕੀਮਤੀ ਜਾਨਾਂ ਬਚਾਉਣ ਲਈ ਵਚਨਬੱਧ 24 ਘੰਟੇ। ਸਿਰਫ ਇੱਕ ਸਾਲ ਵਿੱਚ ਸੜਕ ਹਾਦਸਿਆਂ ਵਿੱਚ ਹੋਣ ਵਾਲੀਆਂ ਮੌਤਾਂ ਵਿੱਚ ਲਗਭਗ 50% ਦੀ ਕਮੀ ਆਈ ਹੈ।
ਕੁਝ ਸਮਾਂ ਪਹਿਲਾਂ ਮੇਰੇ ਭਰਾ ਦਾ ਐਕਸੀਡੈਂਟ ਹੋਇਆ ਸੀ। ਸੜਕ ਸੁਰੱਖਿਆ ਫੋਰਸ ਨੂੰ ਕਾਲ ਕੀਤਾ 112 ਨੰਬਰ ਤੇ। ਵਿਦਇਨ 5 ਮਿੰਟਾਂ ਦੇ ਵਿੱਚ ਇਹਨਾਂ ਨੇ ਆ ਕੇ ਮੇਰੇ ਭਰਾ ਦੀ ਜਾਨ ਬਚਾਈ।
ਜੇ ਉਹ ਨਾ ਮੈਨੂੰ ਉੱਥੋਂ ਚੱਕਦੇ ਤਾਂ ਹੋ ਸਕਦਾ ਸੀ ਮੇਰੀ ਮੌਤ ਹੋ ਜਾਂਦੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਯਤਨਾਂ ਸਦਕਾ ਸਾਡਾ ਪੰਜਾਬ ਬਣ ਰਿਹਾ ਹੈ ਰੰਗਲਾ ਪੰਜਾਬ।
ਯਮੀ ਯਮੀ ਰੈਸਪੀ, ਤੁਸੀਂ ਖੁਸ਼, ਬੱਚੇ ਖੁਸ਼, ਸਾਰੇ ਖੁਸ਼। ਲੋ ਜੀ, ਅੱਜ ਅਸੀਂ Sugar Free Cookies ਲੈ ਕੇ ਆਏ ਹਾਂ, ਨਾ ਚੀਨੀ ਨਾ ਸ਼ੱਕਰ। ਜਿਹੜੇ ਪਰਹੇਜ਼ ਕਰਦੇ ਨੇ ਉਹਨਾਂ ਲਈ ਬਿਹਤਰੀਨ ਰੈਸਪੀ। ਕਈ ਵਾਰੀ ਤੁਹਾਡੇ ਘਰ ਕੇਲੇ ਆ ਜਾਂਦੇ ਨੇ, ਚਾਰ ਕੇਲੇ ਨੇ ਸਾਡੇ ਕੋਲ, ਥੋੜੇ ਜਿਹੇ ਇੱਕ ਕੋਲੀ ਸਾਡੇ ਕੋਲ ਓਟਸ ਹੈ, ਨਾਲ ਹੀ ਮਿਕਸ ਜਿਹੜਾ ਹੈਗਾ ਡਰਾਈ ਫਰੂਟ ਹੈਗਾ ਸਾਡੇ ਕੋਲੇ, ਤੇ ਪਿੰਚ ਕੁ, ਸਿਰਫ ਪਿੰਚ ਕੁ ਅਸੀਂ ਜਿਹੜਾ ਹੈਗਾ ਬੇਕਿੰਗ ਪਾਊਡਰ ਜਿਹੜਾ ਹੈਗਾ ਉਹ ਅਸੀਂ ਇਹਦੇ ਵਿੱਚ ਪਾਣਾ ਹੈਗਾ। ਲੋ ਜੀ, ਰੈਸਪੀ ਸ਼ੁਰੂ ਕਰਨ ਲੱਗੇ ਹਾਂ। ਚਾਰ ਕੇਲੇ ਨੇ। ਜਦੋਂ ਕਈ ਵਾਰੀ ਕੇਲੇ ਐਸੇ ਆਉਂਦੇ ਦਿਲ ਨਹੀਂ ਨਾ ਕਰਦਾ ਖਾਣ ਨੂੰ, ਪਰ ਉਸ ਟਾਈਮ ਇਹਨਾਂ ਦੀ ਜਿਹੜੀ ਸਵੀਟਨੈਸ ਹੈ ਸਭ ਤੋਂ ਜ਼ਿਆਦਾ ਵਧੀਆ ਹੁੰਦੀ ਹੈਗੀ, ਸਭ ਤੋਂ ਜ਼ਿਆਦਾ ਮਿੱਠੇ ਉਦੋਂ ਹੀ ਇਹ ਲੱਗਦੇ ਨੇ। ਤੇ ਅਸੀਂ ਚਾਰ ਜਿਹੜੇ ਬਨਾਨਾ ਨੇ ਉਹਨਾਂ ਨੂੰ ਅਸੀਂ ਛਿੱਲ ਲਾਂਗੇ। ਹਾਂਜੀ, ਅੱਛੀ ਤਰ੍ਹਾਂ ਅਸੀਂ ਜਿਹੜੇ ਕੇਲੇ ਨੇ ਉਹਨਾਂ ਨੂੰ ਮੈਸ਼ ਕਰ ਲਿਆ, ਥੋੜੇ ਥੋੜੇ ਚੰਕਸ ਨੇ। ਉਸ ਦੇ ਵਿੱਚ ਅਸੀਂ ਹੁਣ ਇੱਕ ਜਿਹੜੀ ਕੋਲੀ ਹੈਗੀ ਓਟਸ ਦੀ ਐਡ ਕਰਾਂਗੇ, ਨਾਲ ਹੀ ਅੱਧੀ ਕੁ ਕੋਲੀ ਜਿਹੜੀ ਹੈਗੀ ਸਾਡੇ ਕੋਲੇ ਮਿਕਸ ਡਰਾਈ ਫਰੂਟ ਨਟਸ ਨੇ, ਉਹਦੀ ਅਸੀਂ ਐਡ ਕਰ ਲਿਆ। ਪਿੰਚ, ਪਿੰਚ ਦਾ ਮਤਲਬ ਸਲਾਈਟਲੀ ਜਿਹਾ ਜਿਹੜਾ ਪਿੰਚ ਹੈ ਨਾ, ਬਹੁਤ ਸਮਾਲ ਪਿੰਚ, ਉਹ ਇਸ ਦੇ ਵਿੱਚ ਮਿੱਠਾ ਸੋਡਾ ਜਿਹੜਾ ਅਸੀਂ ਐਡ ਕਰਾਂਗੇ, ਬੇਕਿੰਗ ਪਾਊਡਰ ਜਿਹਨੂੰ ਕਹਿ ਦਿੰਦੇ ਨੇ। ਹੁਣ ਇਹਨਾਂ ਨੂੰ ਅੱਛੀ ਤਰ੍ਹਾਂ ਮਿਕਸ ਕਰਾਂਗੇ। ਇੰਨੀ ਵਧੀਆ ਖੁਸ਼ਬੂ ਆ ਰਹੀ ਹੈ, ਸਾਡੀ ਰਸੋਈ ਬੜੀ ਵਧੀਆ ਮਹਿਕ ਰਹੀ ਹੈ। ਜਿਹੜੀ ਕੇਲਿਆਂ ਦੀ ਜਿਹੜੀ ਖੁਸ਼ਬੂ ਹੈ, ਉਹਦਾ ਮਿੱਠਾਪਨ ਹੈ, ਬਹੁਤ ਮਜ਼ੇਦਾਰ ਦਾ। ਹਾਂਜੀ, ਬਿਸਕੁਟ ਦੀ ਸ਼ੇਪ ਦੇ ਵਿੱਚ ਤੁਸੀਂ ਇਸ ਨੂੰ ਇਕੱਠੇ ਕਰੋ। ਕੂਕੀਜ਼ ਦੇਖਣਾ, ਅੱਧਾ ਘੰਟਾ ਅਸੀਂ 180 ਡਿਗਰੀ ਟੈਂਪਰੇਚਰ ਦੇ ਉੱਤੇ ਇਹਨਾਂ ਨੂੰ ਬੇਕ ਕਰਾਂਗੇ। ਜਿਹੜਾ ਮਿੱਠਾ ਨਹੀਂ ਖਾਂਦੇ, ਦੇਖਣਾ ਉਹ ਜਦੋਂ ਇਹ ਰੈਸਪੀ ਬਣਾਉਣਗੇ, ਮੈਨੂੰ ਉਮੀਦ ਹੈ ਉਹ ਰੋਜ਼ ਹੀ ਇਸ ਰੈਸਪੀ ਨੂੰ ਟਰਾਈ ਕਰਨਗੇ, ਆਪਣਾ ਜਿਹੜਾ ਹੈਗਾ ਕੰਟੇਨਰ ਭਰ ਕੇ ਰੱਖਣਗੇ ਤੇ ਇਸ ਦਾ ਮਜ਼ਾ ਲੈਣਗੇ। ਹਾਂ, ਦੇਖੋ ਕਿੰਨੀਆਂ ਵਧੀਆ ਜਿਹੜੀਆਂ ਹੈਗੀਆਂ ਸਾਡੀਆਂ ਕੂਕੀਜ਼ ਬਣ ਕੇ ਤਿਆਰ ਹੋ ਗਈਆਂ ਨੇ। Sugar Free Cookies ਬਣ ਕੇ ਤਿਆਰ ਨੇ। ਉਮੀਦ ਹੈ ਤੁਸੀਂ ਇਸ ਨੂੰ ਜ਼ਰੂਰ ਬਣਾਓਗੇ। ਦੇਖਿਆ ਕਿੰਨੀ ਝਟਪਟ ਦੀ ਰੈਸਪੀ ਹੈ। ਚੀਨੀ ਅਗਰ ਜਿਹੜੇ ਲੋਕ ਨਹੀਂ ਪਸੰਦ ਕਰਦੇ, ਉਹ ਇਸ ਤਰ੍ਹਾਂ ਬਣਾ ਕੇ ਆਪਣੇ ਜਿਹੜੇ ਹੈ ਇਸ ਦਾ ਮਜ਼ਾ ਲੈ ਸਕਦੇ ਨੇ। ਅੱਜ ਦੀ ਰੈਸਪੀ ਜ਼ਰੂਰ ਪਸੰਦ ਆਈ ਹੋਏਗੀ ਤੇ ਸਾਨੂੰ ਲਿਖਣਾ ਕਿਸ ਤਰ੍ਹਾਂ ਦੀ ਰੈਸਪੀ ਲੱਗੀ ਤੇ SarbManmeetKaurSaggu ਨੂੰ ਦਿਓ ਇਜਾਜ਼ਤ। ਅਗਲੇ ਐਪੀਸੋਡ ਦੇ ਵਿੱਚ ਫਿਰ ਮਿਲਦੇ ਹਾਂ। ਧੰਨਵਾਦ ਤੁਹਾਡਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।